ਨਛੱਤਰ ਦੇ ਨਾਵਲ ਕੈਂਸਰ ਟਰੇਨ ਦਾ ਅਗਲਾ ਕਾਂਡ 8। ਚੰਡੀਗੜ੍ਹ ਦੀ ਸੁਖਨਾ ਝੀਲ ਕੰਢੇ ਅਮਨ ਦੇ ਮੋਢੇ ਉੱਪਰ ਸਿਰ ਸੁੱਟੀ ਬੈਠੀ ਹਰਮਨ ਜਿਵੇਂ ਸੜਕ ਉੱਤੇ ਤੁਰੇ ਫਿਰਦੇ ਲੋਕਾਂ ਤੋਂ ਬਿਲਕੁਲ ਹੀ ਅਣਜਾਣ ਹੋਵੇ। ਜਦੋਂ ਉਹ ਉੱਥੇ ਪਹੁੰਚੇ ਸਨ, ਉਦੋਂ ਦਿਨ ਕਾਫੀ ਖੜ੍ਹਾ ਸੀ, ਪਰ ਉੱਥੇ ਆ ਉਹ ਆਪਣੇ ਆਪ ਵਿੱਚ ਇੰਨੇ ਮਗਨ ਹੋ ਗਏ ਕਿ ਉਹਨਾਂ ਨੂੰ ਪਤਾ ਹੀ ਨਾ ਲੱਗਿਆ ਕਿ ਕਦੋਂ ਸੂਰਜ ਡੁੱਬ ਗਿਆ। ਹਨੇਰਾ ਹੋ ਜਾਣ ਕਾਰਨ ਝੀਲ ਦੇ ਨਾਲ-ਨਾਲ ਬਣੀ ਸੜਕ ਉੱਤਲੇ ਖੰਭਿਆਂ ਉੱਤੇ ਜਗਣ ਲੱਗ ਪਈਆਂ ਲਾਈਟਾਂ ਕਾਰਨ ਝੀਲ ਦਾ ਪਾਣੀ ਚਾਂਦੀ ਵਾਂਗ ਚਮਕ ਰਿਹਾ ਸੀ। ਜਿਸ ਕੰਢੇ ਉਤਲੀਆਂ ਪੌੜੀਆਂ ਉੱਤੇ ਉਹ ਬੈਠੇ ਸਨ, ਝੀਲ ਦਾ ਉਹ ਹਿੱਸਾ ਮਨੀ ਮਾਜਰੇ ਵੱਲ ਪਿਛਾਂਹ ਕਰਕੇ ਸੀ। ਉੱਥੇ ਘੁੰਮਣ ਆਏ ਬਹੁਤੇ ਲੋਕੀ ਝੀਲ ਦੇ ਸਾਹਮਣੇ ਵਾਲੇ ਪਾਸੇ ਵੱਲ ਹੀ ਜਾਂਦੇ, ਪਰ ਜਿੱਥੇ ਅਮਨ ਹੋਰੀਂ ਬੈਠੇ ਸਨ, ਉਧਰ ਜ਼ਿਆਦਾਤਰ ਨੌਜਵਾਨ ਮੁੰਡੇ ਕੁੜੀਆਂ ਦਾ ਹੀ ਆਉਣ ਜਾਣ ਸੀ। ਸੜਕ ਦੇ ਨਾਲ ਹੀ ਕਾਫੀ ਚੌੜੀ ਹਰੇ ਘਾਹ ਦੀ ਪੱਟੀ ਉੱਤੇ ਅਮਨ ਹੋਰਾਂ ਵਾਂਗ ਹੋਰ ਵੀ ਕਈ ਜੋੜੇ ਬੈਠੇ ਸਨ। ਇਹ ਸਾਰਾ ਕੁਝ ਅਮਨ ਨੂੰ ਚੰਗਾ ਚੰਗਾ ਤਾਂ ਲੱਗਿਆ, ਪਰ ਵਿੱਚ ਵਿੱਚ ਦੀ ਕੋਈ ਅੱਖੜ ਗੱਲ ਕਰ ਹਰਮਨ ਸਾਰੇ ਕੁਝ ਨੂੰ ਗਲਤ ਮਲਤ ਕਰ ਦਿੰਦੀ। ਪੂਰੇ 2 ਹਫ਼ਤਿਆਂ ਬਾਅਦ ਅਮਨ ਉਸ ਦਿਨ ਸਵੇਰੇ ਹੀ ਬਠਿੰਡਿਓਂ ਚੰਡੀਗੜ੍ਹ ਆਇਆ। ਲਗਭਗ ਪੂਰਾ ਦਿਨ ਹੀ ਉਸ ਦਾ PGI ਨਿਕਲ ਗਿਆ। ਉੱਥੋਂ ਦੇ ਡਾਕਟਰਾਂ ਦੀ ਟੀਮ ਨੇ ਵੀ ਮਾਲਵੇ ਦੇ ਪਿੰਡਾਂ ਵਿੱਚ ਕੈਂਸਰ ਨਾਲ ਹੋ ਰਹੀਆਂ ਮੌਤਾਂ ਬਾਰੇ ਇੱਕ ਰਿਪੋਰਟ ਤਿਆਰ ਕੀਤੀ ਸੀ। ਉਸੇ ਰਿਪੋਰਟ ਵਿਚਲੇ ਤੱਥਾਂ ਬਾਰੇ ਆਪਣੇ ਕੁਝ ਸ਼ੱਕ ਦੂਰ ਕਰਨ ਲਈ ਉੱਥੇ ਗਿਆ। ਇਹੋ ਜਿਹਾ ਕੀ ਲੱਭ ਗਿਆ ਤੈਨੂੰ ਉਹਨਾਂ ਪਿੰਡਾਂ ਵਿੱਚ ਕਿ ਤੂੰ ਮੈਨੂੰ ਫੋਨ ਕਰਨਾ ਵੀ ਭੁੱਲ ਗਿਆ? ਉਹਨਾਂ ਦੇ ਉੱਥੇ ਆ ਕੇ ਬੈਠ ਜਾਣ ਤੋਂ ਬਾਅਦ ਖਿਝੀ ਹੋਈ ਹਰਮਨ ਬੋਲੀ। PGI ਦੇ ਗੇਟ ਲਾਗਿਓਂ ਹਰਮਨ ਨੇ ਅਮਨ ਨੂੰ ਆਪਣੀ ਕਾਰ ਵਿੱਚ ਬਿਠਾਇਆ। ਉੱਥੋਂ ਲੈ ਕੇ ਸੁਖਨਾ ਝੀਲ ਪਹੁੰਚਣ ਤੱਕ ਆਪਣੇ ਖੋਜ ਕਾਰਜ ਵਿੱਚ ਰੁੱਝੇ ਹੋਣ ਬਾਰੇ ਅਮਨ ਨੇ ਉਸ ਨੂੰ ਬਹੁਤ ਕੁਝ ਸਮਝਾਇਆ, ਪਰ ਅਮਨ ਵੱਲੋਂ ਦਿੱਤੀਆਂ ਸਫਾਈਆਂ ਵਿੱਚੋਂ ਕਿਸੇ ਇੱਕ ਨਾਲ ਵੀ ਉਹ ਸਹਿਮਤ ਨਾ ਹੋਈ। ਹਰਮਨ, ਸੱਚ ਜਾਣੀਂ ਉਹਨਾਂ ਪਿੰਡਾਂ ਵਿੱਚ ਕੈਂਸਰ ਨਾਲ ਪੀੜਤ ਜਿਹੜਾ ਮਰੀਜ਼ ਵੀ ਮੇਰੇ ਸੰਪਰਕ ਵਿੱਚ ਆਇਆ, ਉਸੇ ਦੀ ਵਿਥਿਆ ਸੁਣ ਮੈਨੂੰ ਲੱਗਿਆ ਜਿਵੇਂ ਉਹ ਕੋਈ ਮੇਰਾ ਆਪਣਾ ਹੀ ਸਕਾ ਸੰਬੰਧੀ ਹੋਵੇ। ਉਹ ਲੋਕ ਮੌਤ ਕੋਲੋਂ ਇੰਨਾ ਡਰੇ ਹੋਏ ਨੇ ਕਿ ਮੇਰੇ ਜਾਣ ਤੇ ਉਹਨਾਂ ਨੂੰ ਲੱਗਣ ਲੱਗ ਪੈਂਦਾ ਜਿਵੇਂ ਮੈਂ ਉਹਨਾਂ ਨੂੰ ਬਚਾ ਲੈਣਾ ਹੋਵੇ। ਗੱਲਾਂ ਸੁਣਦੀ ਹਰਮਨ ਨੂੰ ਚੁੱਪ ਬੈਠੀ ਦੇਖ ਅਮਨ ਨੂੰ ਲੱਗਿਆ ਜਿਵੇਂ ਉਹ ਕੁਝ ਢਿੱਲੀ ਪੈ ਚੱਲੀ ਹੋਵੇ। 10ਵੀਂ ਵਿੱਚ ਪੜ੍ਹਦੀ ਆਪਣੇ ਮਾਪਿਆਂ ਦੀ ਇਕਲੌਤੀ ਧੀ ਨਿਰਮਲ, ਜਿਸ ਦਾ ਇਸ ਬਿਮਾਰੀ ਕਾਰਨ ਪਿਛਲੇ 9-10 ਮਹੀਨਿਆਂ ਤੋਂ ਸਕੂਲ ਛੁੱਟਿਆ ਹੋਇਆ। ਉਸ ਦੇ ਬਾਪੂ ਕੋਲ 2 ਕਿੱਲੇ ਜ਼ਮੀਨ ਹੈ, ਪਰ ਉਸ ਵਿੱਚੋਂ ਵੀ ਅੱਧੀ ਗਹਿਣੇ ਧਰੀ ਪਈ ਹੈ। ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਚੱਲਦਾ ਹੈ। ਕੁੜੀ ਦੇ ਇਲਾਜ ਲਈ ਦਵਾਈਆਂ ਜੋਗੇ ਵੀ ਉਹਨਾਂ ਕੋਲ ਪੈਸੇ ਹੈ ਨਹੀਂ। ਮੈਨੂੰ ਘਰ ਆਇਆ ਦੇਖ ਮੁਰਝਾਇਆ ਚਿਹਰਾ ਲਈ ਪਈ ਕੁੜੀ ਦੇ ਚਿਹਰੇ ਉੱਤੇ ਚਮਕ ਆ ਜਾਂਦੀ ਹੈ। ਮੈਨੂੰ ਵੀਰਾ ਵੀਰਾ ਆਖਦੀ ਦਾ ਮੂੰਹ ਸੁੱਕਦਾ ਹੈ। ਕਾਫੀ ਦੇਰ ਤੋਂ ਆਪਣੇ ਮੋਢੇ ਉੱਤੇ ਟਿਕੇ ਹੋਏ ਹਰਮਨ ਦੇ ਸਿਰ ਕਾਰਨ ਉਸ ਦੇ ਤੇਜ਼-ਤੇਜ਼ ਚੱਲ ਰਹੇ ਸਾਹ ਨੂੰ ਆਪਣੀ ਗਰਦਨ ਉੱਤੇ ਮਹਿਸੂਸ ਕਰ ਅਮਨ ਨੇ ਆਪਣੀ ਬਾਂਹ ਉਸ ਦੇ ਮੋਢੇ ਉੱਤੋਂ ਦੀ ਵਲੀ ਤਾਂ ਹਰਮਨ ਇਕੱਠੀ ਜਿਹੀ ਹੋ ਉਸ ਦੇ ਹੋਰ ਲਾਗੇ ਹੋ ਗਈ।
ਵੱਡੇ ਭਰਾਵਾਂ ਵਰਗਾ ਦੋਸਤ ਬਣ ਗਿਆ ਜਰਨੈਲ। ਜੇ ਨਾ ਮਿਲਦਾ ਨਾ ਤਾਂ ਮੈਂ ਆਪਣਾ ਕੰਮ ਕਰਨ ਬਾਰੇ ਕਦੇ ਵੀ ਨਾ ਸੋਚ ਸਕਦਾ। ਜਦੋਂ ਵੀ ਮੈਂ ਉਸ ਨੂੰ ਕਿਧਰੇ ਜਾਣ ਲਈ ਕਿਹਾ ਤਾਂ ਉਹ ਬਿਨਾਂ ਕੋਈ ਸਵਾਲ ਕੀਤੇ ਉੱਠ ਕੇ ਮੇਰੇ ਨਾਲ ਤੁਰਨ ਲਈ ਤਿਆਰ ਹੋ ਜਾਂਦਾ। ਮੇਰੀ ਮਾਂ ਵਰਗੀ ਕਰਮੋ, ਜਿਸ ਦੀ ਬੱਚੇਦਾਨੀ ਵਿੱਚ ਕੈਂਸਰ ਹੈ, ਵਿਚਾਰੀ ਆਪਣੀ ਰੋਜ਼ੀ ਰੋਟੀ ਲਈ ਮਨਰੇਗਾ ਸਕੀਮ ਵਿੱਚ ਦਿਹਾੜੀਆਂ ਕਰ ਰਹੀ ਹੈ। ਆਪਰੇਸ਼ਨ ਕਰਵਾ ਕੇ ਬੱਚੇਦਾਨੀ ਕਢਵਾਉਣੀ ਤਾਂ ਇੱਕ ਪਾਸੇ, ਪੈਸੇ ਨਾ ਹੋਣ ਕਾਰਨ ਪਿਛਲੇ 6-7 ਮਹੀਨਿਆਂ ਤੋਂ ਉਹ ਦਵਾਈ ਵੀ ਨਹੀਂ ਖਰੀਦ ਸਕੀ। ਇਹ ਆਖ ਅਮਨ ਨੇ ਠੰਡਾ ਸਾਹ ਭਰ ਹਰਮਨ ਦੇ ਚਿਹਰੇ ਵੱਲ ਦੇਖਿਆ ਤਾਂ ਅੱਖਾਂ ਬੰਦ ਕਰ ਉਹ ਪਹਿਲਾਂ ਵਾਂਗ ਹੀ ਨਿਢਾਲ ਜਿਹੀ ਹੋ ਉਸ ਦੇ ਮੋਢੇ ਨਾਲ ਲੱਗੀ ਬੈਠੀ ਸੀ। ਇਹਨਾਂ ਤੋਂ ਬਿਨਾਂ ਵੀ ਹੋਰ ਬਹੁਤ ਕੁਝ ਹੈ ਜਿਸ ਕਰਕੇ ਮੈਂ ਇੰਨਾ ਰੁੱਝਿਆ ਰਹਿੰਦਾ ਕਿ ਆਪਣੇ ਆਪ ਬਾਰੇ ਸੋਚਣ ਦਾ ਵੀ ਸਮਾਂ ਨਹੀਂ ਮਿਲਦਾ। ਹਰਮਨ ਦੇ ਚਿਹਰੇ ਉਤਲੇ ਇੱਕ ਇੱਕ ਨਕਸ਼ ਉੱਤੇ ਅਮਨ ਦੇ ਸੱਜੇ ਹੱਥ ਦੀਆਂ ਉਂਗਲਾਂ ਹੌਲੀ-ਹੌਲੀ ਫਿਰਨ ਲੱਗ ਪਈਆਂ। ਤੂੰ ਆਪ ਸੋਚ, ਮੈਂ ਇਹਨਾਂ ਨੂੰ ਕਿਵੇਂ ਛੱਡਾਂ? ਅਮਨ ਦੀ ਗੱਲ ਖਤਮ ਹੋਣ ਤੋਂ ਬਾਅਦ 2-3 ਮਿੰਟ ਤੱਕ ਚੁੱਪ ਛਾਈ ਰਹੀ। ਹੋਰ ਵੀ ਕੋਈ ਸਫਾਈ ਦੇਣ ਵਾਲੀ ਗੱਲ ਰਹਿ ਗਈ ਹੈ ਜਾਂ ਬਸ? ਹਰਮਨ ਨੇ ਅਮਨ ਦੇ ਮੋਢੇ ਉੱਤੇ ਟਿਕੇ ਹੋਏ ਆਪਣੇ ਸਿਰ ਨੂੰ ਝਟਕਾ ਦੇ ਗਰਦਨ ਸਿੱਧੀ ਕਰ ਪੁੱਛਿਆ। ਅਮਨ ਨੇ ਉਸ ਦੀ ਗੱਲ ਸੁਣ ਇੱਕ ਪਲ ਲਈ ਉਸ ਦੇ ਚਿਹਰੇ ਵੱਲ ਦੇਖਿਆ, ਪਰ ਉਸ ਦੀ ਆਖੀ ਹੋਈ ਗੱਲ ਦਾ ਕੋਈ ਜਵਾਬ ਨਾ ਦਿੱਤਾ। ਅਮਨ, ਮੈਨੂੰ ਤੇਰੀ ਮਜਬੂਰੀ ਦਾ ਪਤਾ ਲੱਗ ਗਿਆ। ਤੂੰ ਆਪਣੇ ਕੰਮ ਤੱਕ ਕਿਉਂ ਨਹੀਂ ਸੀਮਤ ਰਹਿੰਦਾ? ਇਹ ਸਾਰਾ ਖਿਲਾਰਾ ਤੂੰ ਆਪਣੇ ਆਪ ਪਾਇਆ ਹੋਇਆ। ਅਮਨ ਉੱਠ ਕੇ ਖੜ੍ਹਾ ਹੋਇਆ ਤਾਂ ਹਰਮਨ ਨੇ ਉਸ ਨੂੰ ਘੁੱਟ ਕੇ ਗਲਵੱਕੜੀ ਪਾ ਲਈ। ਅਮਨੇ, ਪਤਾ ਮੈਂ ਤੈਨੂੰ ਕਿੰਨਾ ਪਿਆਰ ਕਰਦੀ ਹਾਂ। ਤੇਰੇ ਤੋਂ ਬਿਨਾਂ ਮੈਂ ਬਹੁਤ ਇਕੱਲੀ ਰਹਿ ਜਾਂਦੀ ਹਾਂ। ਉਸ ਸਮੇਂ ਮਨ ਵਿੱਚ ਕਈ ਅਜਿਹੇ ਖਿਆਲ ਆਉਣ ਲੱਗ ਜਾਂਦੇ ਨੇ ਕਿ ਤੈਨੂੰ ਦੱਸ ਨਹੀਂ ਸਕਦੀ। ਅਮਨ ਦਾ ਹੱਥ ਆਪਣੇ ਹੱਥ ਵਿੱਚ ਲੈ ਝੀਲ ਦੇ ਨਾਲ ਨਾਲ ਤੁਰਨ ਲੱਗ ਪਈ ਹਰਮਨ ਦੇ ਮੂੰਹੋਂ ਇਹ ਬੋਲ ਨਿਕਲੇ ਤਾਂ ਤੁਰੇ ਜਾਂਦੇ ਅਮਨ ਦੇ ਕਦਮ ਅਚਾਨਕ ਹੀ ਰੁਕ ਗਏ। ਖੰਭਿਆਂ ਉੱਤੇ ਲੱਗੇ ਸਪੀਕਰਾਂ ਰਾਹੀਂ ਹਲਕੇ ਹਲਕੇ ਸੰਗੀਤ ਦੀਆਂ ਧੁਨਾਂ ਨੂੰ ਸੁਣ ਉੱਥੇ ਖੜ੍ਹੇ ਅਮਨ ਨੂੰ ਲੱਗਿਆ ਜਿਵੇਂ ਝੀਲ ਦੇ ਪਰਲੇ ਪਾਰ ਸੰਘਣੇ ਜੰਗਲ ਵਿੱਚ ਬੈਠ ਕੋਈ ਸਾਜ਼ ਵਜਾ ਰਿਹਾ ਹੋਵੇ, ਜਿਸ ਦੀਆਂ ਧੁਨਾਂ ਪਾਣੀ ਦੀਆਂ ਲਹਿਰਾਂ ਉੱਤੋਂ ਦੀ ਚੱਲ ਕੇ ਉਹਨਾਂ ਤੱਕ ਪਹੁੰਚ ਰਹੀਆਂ ਹੋਣ। ਹਰਮਨ, ਮੇਰੇ ਕੋਲੋਂ ਨਹੀਂ ਇਹ ਕੁੱਤਾ ਕੰਮ ਹੁੰਦਾ, ਮੈਂ ਤਾਂ ਵਾਪਸ ਆ ਰਿਹਾ। ਫੀਲਡ ਵਿੱਚ ਜਾਣ ਤੇ ਅਮਨ ਨੂੰ ਪਿੰਡਾਂ ਦੇ ਲੋਕਾਂ ਨੇ ਉਸ ਦੁਆਰਾ ਕੀਤੇ ਜਾਣ ਵਾਲੇ ਕੰਮ ਬਾਰੇ ਬਹੁਤਾ ਨਾ ਗੌਲਿਆ। ਉਸ ਦੁਆਰਾ ਪੁੱਛੇ ਕਿਸੇ ਸਵਾਲ ਦਾ ਵੀ ਉਹਨਾਂ ਨੇ ਸਿੱਧੀ ਤਰ੍ਹਾਂ ਜਵਾਬ ਨਾ ਦਿੱਤਾ। ਤਾਂ ਉਦੋਂ ਅਮਨ ਨੇ ਹਰਮਨ ਨੂੰ ਫੋਨ ਕਰ ਇਹ ਗੱਲ ਆਖੀ, ਪਰ ਹਰਮਨ ਨੇ ਉਸ ਨੂੰ ਅਜਿਹਾ ਕਰਨ ਨੂੰ ਵਰਜ ਦਿੱਤਾ। ਇਸ ਤਰ੍ਹਾਂ ਕਿਉਂ ਦੇਖ ਰਹੇ ਹੋ? ਅਮਨ ਨੂੰ ਆਪਣੇ ਚਿਹਰੇ ਵੱਲ ਲਗਾਤਾਰ ਦੇਖੀ ਜਾ ਰਹੇ ਦੇਖ ਹਰਮਨ ਨੇ ਨਖਰਾ ਕਰ ਉਸ ਦੀ ਗਰਦਨ ਦੁਆਲੇ ਆਪਣੀਆਂ ਬਾਹਾਂ ਵੱਲ ਲਈਆਂ। ਤੂੰ ਆਪ ਹੀ ਤਾਂ ਮੈਨੂੰ ਇਸ ਪ੍ਰੋਜੈਕਟ ਬਾਰੇ ਸਲਾਹ ਦਿੱਤੀ ਹੈ। ਮੈਂ ਤਾਂ ਹੋਰ ਕੁਝ ਕਰ ਲੈਂਦਾ, ਪਰ ਤੂੰ ਹੀ ਨਹੀਂ ਮੰਨੀ। ਆਪਣਾ ਹੱਥ ਹਰਮਨ ਦੇ ਮੋਢੇ ਉੱਤੇ ਰੱਖ ਉਹ ਬੋਲਿਆ, ਮੈਂ ਤੈਨੂੰ ਸਿਰਫ ਤੇ ਸਿਰਫ ਇਸ ਪ੍ਰੋਜੈਕਟ ਨੂੰ ਕੰਪਲੀਟ ਕਰਨ ਲਈ ਉਹਨਾਂ ਪਿੰਡਾਂ ਵਿੱਚੋਂ ਫੈਕਟਸ ਇਕੱਠੇ ਕਰਨ ਲਈ ਸਲਾਹ ਦਿੱਤੀ ਹੈ। ਇਹ ਨਹੀਂ ਆਖਿਆ ਕਿ ਉੱਥੇ ਜਾ ਕੇ ਹਰ ਐਰੇ ਗੈਰੇ ਨਾਲ ਰਿਸ਼ਤੇ ਗੰਢਣ ਲੱਗ ਜਾਵੇਂ। ਹਰਮਨ ਨੇ ਅੱਗੇ ਤੁਰਦਿਆਂ ਜਵਾਬ ਦਿੱਤਾ।
ਹਰਮਨ, ਤੂੰ ਕਿਸ ਤਰ੍ਹਾਂ ਦੀਆਂ ਗੱਲਾਂ ਕਰ ਰਹੀ ਹੈ? ਜਿਨ੍ਹਾਂ ਲੋਕਾਂ ਨੂੰ ਤੂੰ ਐਰੇ ਗੈਰੇ ਆਖ ਰਹੀ ਹੈ ਨਾ, ਉਹਨਾਂ ਦੀ ਮਦਦ ਤੋਂ ਬਿਨਾਂ ਮੈਂ ਕੁਝ ਵੀ ਨਹੀਂ ਕਰ ਸਕਦਾ। ਅਮਨ ਨੇ ਆਪਣੇ ਮਨ ਅੰਦਰਲੀ ਸੱਚਾਈ ਹਰਮਨ ਨਾਲ ਸਾਂਝੀ ਕਰਨੀ ਚਾਹੀ, ਪਰ ਹਰਮਨ ਨੇ ਉਸ ਦੀ ਗੱਲ ਦਾ ਜਵਾਬ ਨਹੀਂ ਦਿੱਤਾ। ਉਹ ਤਾਂ ਇੱਕ ਟੱਕ ਦਰਖਤਾਂ ਵਿੱਚ ਲਟਕਦੇ ਹਨੇਰੇ ਨੂੰ ਘੂਰਦੀ ਰਹੀ। ਹਰਮਨ ਦੇ ਲਾਗੇ ਖੜ੍ਹੇ ਅਮਨ ਨੇ ਉਸ ਵੱਲ ਧਿਆਨ ਹਟਾ ਝੀਲ ਦੇ ਪਾਣੀ ਵਿੱਚ ਚਮਕਦੀਆਂ ਰੋਸ਼ਨੀਆਂ ਵੱਲ ਵੇਖਿਆ ਤਾਂ ਉਸ ਦਾ ਮਨ ਕੀਤਾ ਕਿ ਸਾਰੀ ਦੀ ਸਾਰੀ ਚਮਕ ਨੂੰ ਆਪਣੀਆਂ ਮੁੱਠੀਆਂ ਵਿੱਚ ਘੁੱਟ ਕੇ ਫੜ ਲਵੇ। ਪਰ ਅਗਲੇ ਹੀ ਪਲ ਜਦੋਂ ਉਹਨੇ ਹਰਮਨ ਦੀਆਂ ਬਾਹਾਂ ਆਪਣੀ ਗਰਦਨ ਦੁਆਲੇ ਵਲੀਆਂ ਮਹਿਸੂਸੀਆਂ ਤਾਂ ਛਿੱਥਾ ਪੈ ਗਿਆ। ਜਦੋਂ ਘਾਹ ਦੀ ਪੱਟੀ ਤੋਂ ਪਿੱਛੇ ਜਾਂਦੇ ਇੱਕ ਕੱਚੇ ਰਸਤੇ ਉੱਤੇ ਕੁਝ ਕਦਮ ਤੁਰੇ ਤਾਂ ਉਸ ਰਸਤੇ ਦੇ ਨਾਲ-ਨਾਲ ਖੜ੍ਹੇ ਉੱਚੇ ਲੰਬੇ ਦਰਖਤਾਂ ਨੂੰ ਦੇਖ ਅਮਨ ਨੂੰ ਲੱਗਿਆ ਜਿਵੇਂ ਉਹ ਉਸ ਰਾਹ ਉੱਤੇ ਤੁਰਨ ਵਾਲੇ ਜੋੜਿਆਂ ਦੀ ਪਹਿਰੇਦਾਰੀ ਕਰ ਰਹੇ ਹੋਣ। ਚੱਲ ਛੱਡ ਇਹਨਾਂ ਗੱਲਾਂ ਨੂੰ, ਹੋਇਆ ਬੀਤਿਆ ਭੁੱਲ ਜਾ, ਕਿਤੇ ਬੈਠ ਕੇ ਠੰਡੀ ਬੀਅਰ ਪੀਂਦੇ ਹਾਂ। ਅਮਨ ਦਾ ਹੱਥ ਆਪਣੇ ਹੱਥ ਵਿੱਚ ਫੜ ਹਰਮਨ ਆਪਣੀ ਕਾਰ ਵੱਲ ਨੂੰ ਤੁਰ ਪਈ। ਅਮਨ ਨੇ ਹਰਮਨ ਦੀ ਗੱਲ ਸੁਣ ਇੱਕ ਪਲ ਲਈ ਮੁਸਕਰਾ ਕੇ ਉਸ ਦੇ ਚਿਹਰੇ ਵੱਲ ਦੇਖਿਆ, ਪਰ ਜਵਾਬ ਕੋਈ ਨਾ ਦਿੱਤਾ। 17 ਸੈਕਟਰ ਚੱਲਦੇ ਹਾਂ। ਹਰਮਨ ਨੇ ਆਪਣੀ ਕਾਰ ਦੀ ਖਿੜਕੀ ਖੋਲ੍ਹ ਅਮਨ ਨੂੰ ਬੈਠਣ ਦਾ ਇਸ਼ਾਰਾ ਕੀਤਾ। ਅਮਨ ਬਿਨਾਂ ਕੁਝ ਬੋਲੇ ਹਰਮਨ ਦੇ ਨਾਲ ਦੀ ਸੀਟ ਉੱਤੇ ਬੈਠ ਗਿਆ ਤੇ ਕਾਰ ਚੰਡੀਗੜ੍ਹ ਦੇ ਵੱਖ-ਵੱਖ ਸੈਕਟਰਾਂ ਵਿੱਚੋਂ ਦੀ ਹੁੰਦੀ ਹੋਈ 17 ਸੈਕਟਰ ਵੱਲ ਦੌੜਨ ਲੱਗ ਪਈ। ਇਹੋ ਜਿਹਾ ਰੋਮਾਂਟਿਕ ਮਾਹੌਲ ਤੈਨੂੰ ਬਠਿੰਡੇ ਦੇ ਰੇਤਲੇ ਟਿੱਬਿਆਂ ਵਿੱਚ ਨਹੀਂ ਲੱਭਣਾ। ਇੱਕ ਪਲ ਲਈ ਹਰਮਨ ਨੇ ਆਪਣੀ ਗਰਦਨ ਘੁਮਾ ਅਮਨ ਨੂੰ ਆਖਿਆ, ਤੂੰ ਕਿਹੜੇ ਵੇਲਿਆਂ ਦੀ ਗੱਲਾਂ ਕਰ ਰਹੀ ਐਂ? ਬਠਿੰਡਾ ਹੁਣ ਪਹਿਲਾਂ ਵਾਲਾ ਨਹੀਂ ਰਿਹਾ, ਨਾਲੇ ਹੁਣ ਉੱਥੇ ਰੇਤ ਦੇ ਟਿੱਬੇ ਨਹੀਂ, ਲਹਿਲਹਾਉਂਦੀਆਂ ਫਸਲਾਂ ਨੇ। ਇਸ ਦੇ ਨਾਲ ਹੀ ਉੱਥੇ ਹੋਰ ਵੀ ਬਹੁਤ ਕੁਝ ਬਦਲਿਆ ਹੈ। ਇਹ ਗੱਲ ਉਸਨੇ ਹਰਮਨ ਨੂੰ ਦੱਸਣੀ ਤਾਂ ਚਾਹੀ, ਪਰ ਕੁਝ ਸੋਚ ਚੁੱਪ ਹੀ ਰਿਹਾ। ਹਰਮਨ ਆਪਣੇ ਮਾਪਿਆਂ ਦੀ ਇਕਲੌਤੀ ਧੀ ਸੀ। ਲੁਧਿਆਣੇ ਲਾਗੇ ਬੱਦੋਵਾਲ ਹਰਮਨ ਦੇ ਮਾਪਿਆਂ ਦੀ ਚੰਗੀ ਜ਼ਮੀਨ ਸੀ। ਘਰੋਂ ਤਕੜੇ ਹੋਣ ਕਾਰਨ ਮਾਪੇ ਹਰਮਨ ਦੀ ਹਰ ਜਾਇਜ਼ ਨਾਜਾਇਜ਼ ਫਰਮਾਇਸ਼ ਪੂਰੀ ਕਰਦੇ। BA ਉਸਨੇ ਲੁਧਿਆਣੇ ਦੇ ਕਾਲਜ ਵਿੱਚੋਂ ਹੀ ਕੀਤੀ, ਪਰ ਅਗਲੀ ਪੜ੍ਹਾਈ ਲਈ ਉਸਨੇ ਜ਼ਿੱਦ ਕਰਕੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿੱਚ ਦਾਖਲਾ ਲੈ ਲਿਆ। ਨਾਲ ਹੀ ਆਪਣੇ ਬਾਪੂ ਤੋਂ ਕਾਰ ਖਰੀਦਣ ਲਈ ਆਪਣੀ ਜ਼ਿੱਦ ਵੀ ਪੂਰੀ ਕਰਵਾ ਲਈ। ਹਰਮਨ ਦਾ ਇੱਕੋ ਇੱਕ ਭਰਾ ਆਸਟ੍ਰੇਲੀਆ ਗਿਆ ਹੋਣ ਕਾਰਨ ਖੇਤੀਬਾੜੀ ਦੀ ਸਾਂਭ ਸੰਭਾਈ ਲਈ ਉਸ ਦੇ ਬਾਪੂ ਨੇ ਕਈ ਕਾਮੇ ਰੱਖੇ ਹੋਏ ਸਨ। ਸੂਬੇ ਵਿੱਚ ਕਿਸੇ ਵੀ ਪਾਰਟੀ ਦੀ ਸਰਕਾਰ ਹੋਵੇ, ਹਰਮਨ ਦਾ ਡੈਡੀ ਹਰਬਖਸ਼ ਉਸੇ ਨਾਲ ਹੀ ਨੇੜਤਾ ਬਣਾ ਲੈਂਦਾ। ਰਾਜ ਕਰਦੀਆਂ ਪਾਰਟੀਆਂ ਦੇ ਨਜ਼ਦੀਕ ਰਹਿਣ ਕਾਰਨ ਉਹ ਆਪ ਵੀ ਰਾਜਨੀਤੀ ਦੇ ਦਾਅ ਪੇਚ ਸਿੱਖ ਗਿਆ। ਅੰਦਰ ਕਿਤੇ ਉਸ ਦੀ ਆਪਣੀ ਵੀ ਇੱਛਾ ਸੀ ਕਿ ਉਸ ਕੋਲ ਵੀ ਝੰਡੀ ਵਾਲੀ ਗੱਡੀ ਹੋਵੇ ਤੇ ਅੱਗੇ ਪਿੱਛੇ ਤੁਰਨ ਫਿਰਨ ਵਾਲੇ ਉਸ ਨੂੰ ਸਲਾਮਾਂ ਕਰਨ।
ਪਿੰਡ ਦਾ ਸਰਪੰਚ ਹੋਣ ਕਾਰਨ ਸਲਾਮਾਂ ਤਾਂ ਉਸ ਨੂੰ ਪਹਿਲਾਂ ਵੀ ਵੱਜਦੀਆਂ ਸਨ, ਪਰ ਪਿੰਡ ਦੇ ਕਈ ਬੰਦੇ ਉਸ ਦੁਆਰਾ ਕੀਤੀਆਂ ਗੱਲਾਂ ਦਾ ਵਿਰੋਧ ਕਰਦੇ ਤਾਂ ਹਰਬਖਸ਼ ਨੂੰ ਉਹ ਬਹੁਤ ਹੀ ਜ਼ਿਆਦਾ ਰੜਕਣ ਲੱਗ ਪੈਂਦਾ। ਰਾਜਨੀਤੀ ਵਿੱਚ ਇਹੋ ਜਿਹੇ ਵਿਰੋਧ ਤਾਂ ਹੁੰਦੇ ਹੀ ਰਹਿੰਦੇ ਨੇ। ਅਜਿਹੀ ਚਾਲ ਚੱਲੋ ਕਿ ਸੱਪ ਵੀ ਮਰ ਜਾਏ ਤੇ ਸੋਟੀ ਵੀ ਨਾ ਟੁੱਟੇ। ਉਹਨਾਂ ਦੇ ਪਿੰਡ ਅੰਦਰ ਇੱਕ ਪ੍ਰੋਗਰਾਮ ਤੋਂ ਬਾਅਦ ਇੱਕ ਮੰਤਰੀ ਨਾਲ ਹਰਬਖਸ਼ ਨੇ ਆਪਣੇ ਮਨ ਦੀ ਗੱਲ ਸਾਂਝੀ ਕੀਤੀ ਤਾਂ ਮੰਤਰੀ ਨੇ ਉਸ ਨੂੰ ਇਹ ਗੁਰ ਦੱਸਿਆ। ਅਮਨੇ, ਇੰਨਾ ਚੁੱਪ ਕਿਉਂ? 17 ਸੈਕਟਰ ਦੀ ਇੱਕ ਬੀਅਰ ਬਾਰ ਅੰਦਰ ਬੈਠਿਆਂ ਹਰਮਨ ਨੇ ਆਪਣੇ ਮੱਗ ਵਿੱਚੋਂ ਬੀਅਰ ਦੀਆਂ ਦੋ ਤਿੰਨ ਘੁੱਟਾਂ ਭਰਦਿਆਂ ਅਮਨ ਦੇ ਚਿਹਰੇ ਉੱਤੇ ਆਪਣੀਆਂ ਨਜ਼ਰਾਂ ਟਿਕਾ ਗੱਲ ਤੋਰੀ। ਭਾਵੇਂ ਹਲਕੀ ਰੋਸ਼ਨੀ ਵਿੱਚ ਆਲੇ ਦੁਆਲੇ ਦੀਆਂ ਟੇਬਲਾਂ ਉੱਤੇ ਬੈਠਿਆਂ ਦੇ ਚਿਹਰੇ ਪਛਾਣਨੇ ਔਖੇ ਸਨ, ਪਰ ਹਰਮਨ ਅਤੇ ਅਮਨ ਇੱਕ ਦੂਜੇ ਦੇ ਬਹੁਤ ਨੇੜੇ ਬੈਠੇ ਹੋਣ ਕਾਰਨ ਉਹਨਾਂ ਦੇ ਚਿਹਰਿਆਂ ਉੱਤੇ ਆ ਰਹੇ ਉਤਰਾਅ ਚੜ੍ਹਾਅ ਇੱਕ ਦੂਜੇ ਨੂੰ ਸਾਫ਼-ਸਾਫ਼ ਦਿਖਾਈ ਦੇ ਰਹੇ ਸਨ। ਕੋਈ ਚੰਗੀ ਜਿਹੀ ਗੱਲ ਸੁਣਾ, ਹਰਮਨ ਨੇ ਸ਼ਰਾਰਤ ਨਾਲ ਉਸ ਦੇ ਨੱਕ ਦੀ ਕਰੂੰਬਲ ਨੂੰ ਆਪਣੀਆਂ ਉਂਗਲਾਂ ਨਾਲ ਛੇੜਦਿਆਂ ਆਖਿਆ। ਦਰਅਸਲ ਪਿੱਛੇ ਫੀਲਡ ਵਿੱਚ ਮੇਰੀ ਸਹਾਇਤਾ ਕਰਨ ਵਾਲੇ ਚਿਹਰੇ ਵਾਰ-ਵਾਰ ਮੇਰੀਆਂ ਅੱਖਾਂ ਅੱਗੇ ਆ ਮੇਰਾ ਧਿਆਨ ਆਪਣੇ ਵੱਲ ਖਿੱਚਦੇ ਨੇ। ਅਮਨ ਨੇ ਇਹ ਗੱਲ ਹਰਮਨ ਨੂੰ ਆਖਣੀ ਚਾਹੀ, ਪਰ ਉਹ ਬੋਲ ਨਾ ਸਕਿਆ। ਮੈਂ ਜਿਹੜੀ ਤੇਰੇ ਸਾਹਮਣੇ ਬੈਠੀ ਹਾਂ, ਉਸ ਵੱਲ ਨਹੀਂ ਤੇਰਾ ਧਿਆਨ ਜਾਂਦਾ। ਹਰਮਨ ਨੇ ਜਿਵੇਂ ਉਸ ਦੇ ਮਨ ਦੀ ਗੱਲ ਬੁੱਝ ਲਈ ਹੋਵੇ, ਉਸਨੇ ਆਪਣੇ ਹੱਥ ਵਿੱਚ ਫੜਿਆ ਹੋਇਆ ਮੱਗ ਲਗਭਗ ਖਾਲੀ ਕਰ ਦਿੱਤਾ। ਤੂੰ ਤਾਂ ਮੇਰੇ ਬਹੁਤ ਨੇੜੇ ਆ, ਮੈਂ ਤਾਂ ਉਹਨਾਂ ਦੀ ਗੱਲ ਕਰ ਰਿਹਾ ਜਿਹੜੇ ਬਹੁਤ ਦੂਰ ਨੇ। ਬੀਅਰ ਵਾਲਾ ਮੱਗ ਬਿਨਾਂ ਬੁੱਲ੍ਹਾਂ ਨੂੰ ਲਾਇਆਂ ਉਸਨੇ ਟੇਬਲ ਉੱਤੇ ਰੱਖ ਦਿੱਤਾ। ਨੇੜੇ ਵਾਲੀ ਕੋਈ ਗੱਲ ਲੱਗ ਤਾਂ ਰਹੀ ਨਹੀਂ, ਮੈਨੂੰ ਤਾਂ ਲਾਗੇ ਬੈਠਾ ਵੀ ਤੂੰ ਦੂਰ ਦੂਰ ਲੱਗਦਾ। ਅਮਨ ਦੇ ਚਿਹਰੇ ਦੇ ਬਿਲਕੁਲ ਲਾਗੇ ਆਪਣਾ ਚਿਹਰਾ ਕਰਕੇ ਹਰਮਨ ਨੇ ਇਹ ਗੱਲ ਹੌਲੀ ਜਿਹੀ ਆਖੀ, ਪਰ ਅਮਨ ਨੇ ਉਸ ਦੀ ਆਖੀ ਗੱਲ ਦਾ ਕੋਈ ਜਵਾਬ ਨਾ ਦਿੱਤਾ। ਆਲੇ ਦੁਆਲੇ ਦੀਆਂ ਲਗਭਗ ਸਾਰੀਆਂ ਟੇਬਲਾਂ ਭਰੀਆਂ ਹੋਈਆਂ ਸਨ। ਹਾਲ ਅੰਦਰਲਾ ਹਲਕਾ ਹਲਕਾ ਸੰਗੀਤ ਵੱਜ ਰਿਹਾ ਸੀ। ਕਈ ਅੰਦਰ ਆ ਰਹੇ ਸਨ ਤੇ ਕਈ ਬਾਹਰ ਜਾਣ ਵਾਲੇ ਵੀ ਸਨ। ਉਸ ਦੀ ਗੱਲ ਸੁਣ ਅਮਨ ਨੇ ਟੇਬਲ ਉੱਤੇ ਪਿਆ ਮੱਗ ਚੁੱਕ ਕੇ ਆਪਣੇ ਬੁੱਲ੍ਹਾਂ ਨੂੰ ਲਾ ਕੇ ਇੱਕ ਘੁੱਟ ਭਰਿਆ ਤੇ ਫਿਰ ਟੇਬਲ ਉੱਤੇ ਰੱਖ ਦਿੱਤਾ। ਕੱਲ੍ਹ ਸ਼ਿਮਲੇ ਚੱਲੀਏ, ਇੱਕ ਅੱਧ ਰਾਤ ਉੱਥੇ ਮਸਤੀ ਕਰਦੇ ਹਾਂ। ਹਰਮਨ ਨੇ ਉਸਦੇ ਦੋਵੇਂ ਹੱਥ ਆਪਣੇ ਹੱਥਾਂ ਵਿੱਚ ਲੈ ਘੁੱਟ ਲਏ। ਹਰਮਨ, ਤੂੰ ਮੇਰੇ ਬਾਰੇ ਬਹੁਤ ਚੰਗੀ ਤਰ੍ਹਾਂ ਜਾਣਦੀ ਹੈ। ਮੈਂ ਛੇਤੀ ਤੋਂ ਛੇਤੀ ਆਪਣਾ ਪ੍ਰੋਜੈਕਟ ਕੰਪਲੀਟ ਕਰਕੇ ਰਿਪੋਰਟ ਸਬਮਿਟ ਕਰਵਾਉਣੀ ਚਾਹੁੰਦਾ ਤਾਂ ਕਿ ਕਿਤੇ ਨਾ ਕਿਤੇ ਨੌਕਰੀ ਦਾ ਜੁਗਾੜ ਬਣ ਸਕੇ। ਬਾਪੂ ਉੱਤੇ ਹੁਣ ਹੋਰ ਬੋਝ ਨਹੀਂ ਬਣਨਾ ਚਾਹੁੰਦਾ। ਥੋੜ੍ਹੀ ਜਿਹੀ ਜ਼ਮੀਨ ਵਿੱਚੋਂ ਵੀ ਅੱਧੀ ਬੈਂਕ ਕੋਲ ਗਹਿਣੇ ਧਰੀ ਹੋਈ ਹੈ, ਉਸੇ ਕਾਰਨ ਹੀ ਮੇਰੀ ਪੜ੍ਹਾਈ ਦੇ ਖਰਚੇ ਚੱਲ ਰਹੇ ਨੇ। ਅਮਨ ਨੇ ਆਪਣੀ ਮਜਬੂਰੀ ਦੱਸੀ। ਮੈਂ ਤਾਂ ਤੈਨੂੰ ਕਿੰਨੀ ਵਾਰ ਆਖ ਚੁੱਕੀ ਹਾਂ ਵੀ ਛੱਡ ਪੜ੍ਹਾਈ ਦਾ ਖਹਿੜਾ, ਤੂੰ ਮੇਰੇ ਨਾਲ ਵਿਆਹ ਕਰਵਾ ਲੈ, ਤੇਰੀਆਂ ਸਾਰੀਆਂ ਪ੍ਰੋਬਲਮ ਸਾਲਵ ਹੋ ਜਾਣਗੀਆਂ। ਕੱਲੀ ਕੱਲੀ ਮਾਪਿਆਂ ਦੀ ਧੀ ਆਂ, ਕਿਸੇ ਚੀਜ਼ ਦੀ ਘਾਟ ਨਹੀਂ, ਤੂੰ ਇੱਕ ਵਾਰ ਹਾਂ ਤਾਂ ਆਖ, ਬਾਕੀ ਦੀ ਜ਼ਿੰਮੇਵਾਰੀ ਮੇਰੀ ਆ। ਹਰਮਨ ਨੇ ਆਪਣੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਬਹੁਤ ਤੇਜ਼ੀ ਨਾਲ ਆਪਣਾ ਦੂਸਰਾ ਮੱਗ ਵੀ ਖਾਲੀ ਕਰ ਦਿੱਤਾ।
ਹਰਮਨ ਦੀ ਗੱਲ ਸੁਣ ਅਮਨ ਹਲਕਾ ਜਿਹਾ ਮੁਸਕਰਾਇਆ, ਪਰ ਕੁਰਸੀ ਨਾਲ ਢੋਅ ਲਾਈ ਬੈਠਾ ਹੋਣ ਕਾਰਨ ਮੁਸਕਰਾਹਟ ਹਰਮਨ ਦੀਆਂ ਨਜ਼ਰਾਂ ਦੀ ਪਕੜ ਵਿੱਚ ਨਹੀਂ ਆਈ। ਨਹੀਂ ਤਾਂ ਉਸਨੇ ਬਿਨਾਂ ਆਲੇ ਦੁਆਲੇ ਦੀ ਪਰਵਾਹ ਕੀਤਿਆਂ ਉੱਠ ਕੇ ਉਸ ਨੂੰ ਜੱਫੀ ਪਾ ਲੈਣੀ ਸੀ। ਅਜਿਹੀਆਂ ਹਰਕਤਾਂ ਉਹ ਪਹਿਲਾਂ ਵੀ ਕਈ ਵਾਰ ਕਰ ਚੁੱਕੀ ਸੀ। ਤੂੰ ਆਲੇ ਦੁਆਲੇ ਦਾ ਤਾਂ ਧਿਆਨ ਰੱਖ ਲਿਆ ਕਰ। ਇੱਕ ਦਿਨ ਕਿਸੇ ਗੱਲੋਂ ਬਹੁਤ ਹੀ ਜ਼ਿਆਦਾ ਖੁਸ਼ ਹੋ ਕੇ ਉਸਨੇ 17 ਸੈਕਟਰ ਦੀ ਭੀੜ ਵਿੱਚ ਤੁਰੇ ਜਾਂਦਿਆਂ ਅਮਨ ਨੂੰ ਚੁੰਮ ਲਿਆ। ਜਦੋਂ ਮੈਂ ਬਹੁਤ ਖੁਸ਼ ਹੋਵਾਂ ਨਾ, ਤਾਂ ਉਦੋਂ ਮੇਰੇ ਕੋਲੋਂ ਆਪਣੇ ਆਪ ਨੂੰ ਰੋਕਿਆ ਨਹੀਂ ਜਾਂਦਾ। ਇਹ ਮੈਂ ਜਾਣਬੁੱਝ ਕੇ ਨਹੀਂ ਕਰਦੀ, ਬਸ ਆਪਣੇ ਆਪ ਹੀ ਹੋ ਜਾਂਦਾ। ਉਸ ਸਮੇਂ ਵੀ ਆਖੀ ਗੱਲ ਦਾ ਜਵਾਬ ਦਿੰਦਿਆਂ ਇੱਕ ਵਾਰ ਫਿਰ ਹਰਮਨ ਨੇ ਉਸ ਨੂੰ ਗਲਵੱਕੜੀ ਵਿੱਚ ਲੈ ਘੁੱਟ ਲਿਆ ਸੀ। ਹਰਮਨ, ਜਾਂ ਤਾਂ ਤੂੰ ਵਿਆਹ ਕਰਵਾ ਲੈ ਜਾਂ ਫਿਰ ਆਸਟ੍ਰੇਲੀਆ ਚਲੀ ਜਾ। ਇੱਕ ਦਿਨ ਹਰਮਨ ਦੇ ਬਾਪੂ ਨੇ ਉਸ ਨੂੰ ਆਪਣੇ ਕੋਲ ਬਿਠਾ ਪਿਆਰ ਨਾਲ ਸਮਝਾਇਆ। ਡੈਡੀ ਜੀ, ਨਾ ਤਾਂ ਮੈਂ ਅਜੇ ਵਿਆਹ ਕਰਵਾਉਣਾ ਹੈ ਤੇ ਨਾ ਹੀ ਮੈਂ ਬਾਹਰ ਜਾਵਾਂਗੀ। ਮੈਂ ਤਾਂ ਅਜੇ ਹੋਰ ਪੜ੍ਹੂੰ। ਉਸੇ ਵੇਲੇ ਹਰਮਨ ਆਪਣੇ ਡੈਡੀ ਦੀ ਕੋਈ ਵੀ ਗੱਲ ਮੰਨਣ ਲਈ ਤਿਆਰ ਨਹੀਂ ਸੀ ਹੋਈ। ਤੂੰ ਵੀ ਕੁਝ ਬੋਲ। ਅਮਨ ਨੂੰ ਚੁੱਪ ਬੈਠਾ ਦੇਖ ਹਰਮਨ ਬੋਲੀ, ਤੂੰ ਬੋਲਣੋਂ ਹਟੇ ਤਾਂ ਹੀ ਮੈਂ ਬੋਲਾਂ। ਉਸ ਨੂੰ ਲਗਾਤਾਰ ਬੋਲੀ ਜਾ ਰਹੀ ਦੇਖ ਅਮਨ ਇੱਕ ਤਰ੍ਹਾਂ ਨਾਲ ਖਿਝ ਗਿਆ। ਹਾਈ ਸਕੂਲ ਦੀ ਪੜ੍ਹਾਈ ਚੰਗੇ ਨੰਬਰਾਂ ਨਾਲ ਪਾਸ ਕਰ ਲੈਣ ਤੋਂ ਬਾਅਦ ਅਮਨ ਨੂੰ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ BSc ਵਿੱਚ ਦਾਖਲਾ ਮਿਲ ਗਿਆ। ਪੜ੍ਹਾਈ ਦੇ ਨਾਲ ਨਾਲ ਯੂਨੀਵਰਸਿਟੀ ਵਿੱਚ ਭਾਂਤ-ਭਾਂਤ ਦੇ ਸਮਾਗਮ ਵੀ ਹੁੰਦੇ ਰਹਿੰਦੇ ਸਨ। ਕਦੇ-ਕਦੇ ਕੋਈ ਸਾਹਿਤਕ ਸਮਾਗਮ ਹੁੰਦਾ ਤਾਂ ਉੱਥੇ ਪੰਜਾਬੀ ਦੇ ਉੱਘੇ-ਉੱਘੇ ਲੇਖਕ ਵੀ ਆਉਂਦੇ। ਅਮਨ ਨੂੰ ਸਕੂਲ ਸਮੇਂ ਤੋਂ ਹੀ ਸਾਹਿਤਕ ਪੁਸਤਕਾਂ ਤੇ ਮੈਗਜ਼ੀਨ ਪੜ੍ਹਨ ਦਾ ਸ਼ੌਕ ਸੀ। ਉਸ ਕਾਰਨ ਉਹ ਆਪ ਵੀ ਉਹਨਾਂ ਸਾਹਿਤਕ ਸਮਾਗਮਾਂ ਵਿੱਚ ਅਕਸਰ ਹੀ ਜਾਂਦਾ ਰਹਿੰਦਾ। ਯੂਨੀਵਰਸਿਟੀ ਦੇ ਵਿਦਿਆਰਥੀਆਂ ਵਿੱਚ ਸਾਹਿਤਕ ਰੁਚੀਆਂ ਪੈਦਾ ਕਰਨ ਲਈ ਉੱਥੇ ਇੱਕ ਯੰਗ ਰਾਈਟਰਜ਼ ਐਸੋਸੀਏਸ਼ਨ ਬਣੀ ਹੋਈ ਸੀ। ਉੱਥੇ ਦੂਜੇ ਤੀਜੇ ਮਹੀਨੇ ਇੱਕ ਅੱਧ ਸਾਹਿਤਕ ਸਮਾਗਮ ਹੁੰਦਾ ਹੀ ਰਹਿੰਦਾ। ਇੱਕ ਵਾਰ ਅਕਤੂਬਰ ਦੇ ਮਹੀਨੇ ਐਸੋਸੀਏਸ਼ਨ ਵੱਲੋਂ ਇੱਕ ਕਵਿਤਾ ਉਚਾਰਨ ਮੁਕਾਬਲਾ ਕਰਵਾਇਆ ਗਿਆ। ਲੁਧਿਆਣੇ ਦੇ ਸਾਰੇ ਕਾਲਜਾਂ ਦੇ ਵਿਦਿਆਰਥੀਆਂ ਨੇ ਉਸ ਮੁਕਾਬਲੇ ਵਿੱਚ ਹਿੱਸਾ ਲਿਆ। ਹਰਮਨ ਨਾਲ ਅਮਨ ਦੀ ਜਾਣ ਪਛਾਣ ਉੱਥੇ ਹੀ ਹੋਈ। ਉਹ ਗੌਰਮੈਂਟ ਕਾਲਜ ਵੱਲੋਂ ਉਸ ਮੁਕਾਬਲੇ ਵਿੱਚ ਹਿੱਸਾ ਲੈਣ ਆਈ ਸੀ। ਅਮਨ ਨੇ ਵੀ ਉੱਥੇ ਆਪਣੀ ਨਜ਼ਮ ਪੜ੍ਹੀ। ਉਹਨਾਂ ਦੋਵਾਂ ਦੀਆਂ ਨਜ਼ਮਾਂ ਨੇ ਕੋਈ ਇਨਾਮ ਭਾਵੇਂ ਨਹੀਂ ਸੀ ਜਿੱਤਿਆ, ਪਰ ਉਸ ਸਮਾਗਮ ਨੇ ਉਹਨਾਂ ਦੋਵਾਂ ਨੂੰ ਇੱਕ ਦੂਜੇ ਦੇ ਨੇੜੇ ਜ਼ਰੂਰ ਲੈ ਆਂਦਾ। ਤੁਹਾਡੀ ਨਜ਼ਮ ਬਹੁਤ ਪਿਆਰੀ ਲੱਗੀ, ਪੇਸ਼ ਕਰਨ ਦਾ ਅੰਦਾਜ਼ ਤਾਂ ਬਹੁਤ ਹੀ ਚੰਗਾ ਲੱਗਿਆ। ਸਮਾਗਮ ਸਮਾਪਤ ਹੋਣ ਤੋਂ ਬਾਅਦ ਚਾਹ ਪੀਂਦਿਆਂ ਹਰਮਨ ਨੇ ਅਮਨ ਨਾਲ ਇਹ ਬੋਲ ਸਾਂਝੇ ਕੀਤੇ। ਕਵਿਤਾ ਤਾਂ ਤੁਹਾਡੀ ਵੀ ਚੰਗੀ ਲੱਗੀ, ਪਰ ਚੰਗੀ ਤਰ੍ਹਾਂ ਪੇਸ਼ ਨਹੀਂ ਕੀਤੀ ਜਾ ਸਕੀ। ਫਿਰ ਵੀ ਤੁਹਾਡੀ ਕਵਿਤਾ ਲਈ ਵਧਾਈ। ਅਮਨ ਦੀ ਗੱਲ ਸੁਣ ਹਰਮਨ ਨੇ ਸ਼ਰਮਾ ਕੇ ਨੀਵੀਂ ਪਾ ਲਈ। ਉਸ ਤੋਂ ਬਾਅਦ ਵੀ ਉਹ ਕਈ ਸਮਾਗਮਾਂ ਵਿੱਚ ਮਿਲੇ, ਪਰ ਗੱਲ ਹਾਏ ਹੈਲੋ ਤੋਂ ਸ਼ੁਰੂ ਹੋ ਕੇ ਉੱਥੇ ਹੀ ਖਤਮ ਹੋ ਜਾਂਦੀ ਰਹੀ। BSc ਦੇ ਆਖਰੀ ਸਾਲ ਦਸੰਬਰ ਮਹੀਨੇ ਦੇ ਪਹਿਲੇ ਹਫ਼ਤੇ ਯੂਨੀਵਰਸਿਟੀ ਦੇ ਪਾਲ ਆਡੀਟੋਰੀਅਮ ਵਿੱਚ ਹੋਏ ਇੱਕ ਸੱਭਿਆਚਾਰਕ ਪ੍ਰੋਗਰਾਮ ਸਮੇਂ ਉਹਨਾਂ ਨੂੰ ਇੱਕ ਦੂਜੇ ਨਾਲ ਖੁੱਲ੍ਹ ਕੇ ਗੱਲਾਂ ਕਰਨ ਦਾ ਸਮਾਂ ਮਿਲਿਆ। ਆਪਣੇ ਕਾਲਜ ਵੱਲੋਂ ਆਈ ਗਿੱਧੇ ਦੀ ਟੀਮ ਦੀ ਹਰਮਨ ਵੀ ਮੈਂਬਰ ਸੀ। ਹਰਮਨ, ਤੂੰ ਤਾਂ ਅੱਜ ਕਮਾਲ ਹੀ ਕਰਤੀ।
ਆਪਣੇ ਕਾਲਜ ਵੱਲੋਂ ਪੇਸ਼ ਕੀਤੇ ਗਿੱਧੇ ਦੀ ਆਈਟਮ ਤੋਂ ਬਾਅਦ ਉਹ ਆਪਣੇ ਨਾਲ ਦੀਆਂ ਜਮਾਤਣਾਂ ਨਾਲ ਆਡੀਟੋਰੀਅਮ ਅੰਦਰੋਂ ਬਾਹਰ ਨਿਕਲੀ ਤਾਂ ਅੱਗੇ ਖੜ੍ਹੇ ਅਮਨ ਨੇ ਉਸ ਦਾ ਹੱਥ ਫੜ ਉਸ ਨੂੰ ਰੋਕ ਲਿਆ। ਕਮਾਲ ਆਪਣੇ ਆਪ ਹੀ ਹੋ ਗਈ। ਪਿਛਲੇ 2 ਦਿਨਾਂ ਤੋਂ ਠੰਡ ਲੱਗਣ ਕਾਰਨ ਤਬੀਅਤ ਵਿਗੜੀ ਹੋਈ ਹੈ, ਪਰ ਫੇਰ ਵੀ ਇੱਜ਼ਤ ਰਹਿ ਗਈ। ਹਰਮਨ ਨੇ ਥੋੜ੍ਹਾ ਅੱਗੇ ਨਿਕਲ ਗਈਆਂ ਆਪਣੀਆਂ ਸਾਥਣਾਂ ਨੂੰ ਦੇਖ ਆਖਿਆ, ਚੱਲ ਕਿਤੇ ਬੈਠ ਕੇ ਚਾਹ ਪੀਂਦੇ ਹਾਂ। ਅਮਨ ਨੇ ਉਸ ਦਾ ਹੱਥ ਘੁੱਟ ਕੇ ਫੜ ਲਿਆ। ਕਦੇ ਫੇਰ ਸਹੀ, ਹੁਣ ਤਾਂ ਮੈਂ ਉਹਨਾਂ ਦੇ ਨਾਲ ਵਾਪਸ ਕਾਲਜ ਜਾਣਾ ਹੈ। ਹਰਮਨ ਨੇ ਉਸ ਦੇ ਹੱਥ ਵਿੱਚੋਂ ਆਪਣਾ ਹੱਥ ਛਡਾਉਣ ਦੀ ਝੂਠੀ ਜਿਹੀ ਕੋਸ਼ਿਸ਼ ਕੀਤੀ। ਫੇਰ ਤਾਂ ਕਦੇ ਆਉਣਾ ਹੀ ਨਹੀਂ, ਤੈਨੂੰ ਮੋਟਰਸਾਈਕਲ ਤੇ ਛੱਡ ਕੇ ਆਵਾਂਗਾ। ਪਰ ਅਮਨ ਨੇ ਉਸ ਦਾ ਹੱਥ ਪਹਿਲਾਂ ਵਾਂਗ ਹੀ ਫੜੀ ਰੱਖਿਆ। ਉਸ ਦਿਨ ਉਹਨਾਂ ਸਟੂਡੈਂਟਸ ਹੋਮ ਦੀ ਕੰਟੀਨ ਵਿੱਚ ਬੈਠ ਚਾਹ ਪੀਣ ਸਮੇਂ ਇੱਧਰਲੀਆਂ ਉੱਧਰਲੀਆਂ ਕਿੰਨੀਆਂ ਹੀ ਗੱਲਾਂ ਕੀਤੀਆਂ। ਤੂੰ ਤਾਂ ਇੱਥੇ ਹੀ MSc ਕਰ ਲੈ। ਜਦੋਂ ਅਮਨ ਨੇ ਉਸੇ ਸਾਲ ਹੀ ਆਪਣੀ ਡਿਗਰੀ ਕਲੀਅਰ ਹੋ ਜਾਣ ਬਾਰੇ ਦੱਸਿਆ ਤਾਂ ਇਹ ਸੁਣ ਕੁਝ ਪਲ ਲਈ ਹਰਮਨ ਦੇ ਚਿਹਰੇ ਉੱਤੇ ਉਦਾਸੀ ਦੀ ਪਰਤ ਛਾ ਗਈ, ਪਰ ਉਸਨੇ ਜਲਦੀ ਹੀ ਚਿਹਰੇ ਤੇ ਮੁਸਕਰਾਹਟ ਲਿਆ ਅਮਨ ਨੂੰ ਇਹ ਸਲਾਹ ਦਿੱਤੀ, ਤੇ ਤੂੰ ਕੀ ਕਰਨਾ ਹੈ BA ਤੋਂ ਬਾਅਦ? ਅਮਨ ਨੇ ਹਰਮਨ ਨੂੰ ਪੁੱਛਿਆ। ਮੈਂ ਚੰਡੀਗੜ੍ਹ ਜਾਵਾਂਗੀ, ਤੁਰ ਫਿਰ ਕੇ ਦੁਨੀਆ ਦੇਖਾਂਗੀ। ਹਰਮਨ ਨੇ ਮੁਸਕਰਾ ਕੇ ਜਵਾਬ ਦਿੱਤਾ। ਚੰਡੀਗੜ੍ਹ ਕੀ ਕਰੇਂਗੀ? ਪਰ ਅਮਨ ਨੇ ਝੱਟ ਉਸ ਨੂੰ ਇਹ ਸਵਾਲ ਪੁੱਛ ਲਿਆ। ਕੋਸ਼ਿਸ਼ ਕਰਕੇ ਦੇਖਾਂਗੇ ਜੇ ਐਮਏ ਇੰਗਲਿਸ਼ ਵਿੱਚ ਦਾਖਲਾ ਮਿਲ ਜਾਵੇ। ਉਸ ਦੀ ਗੱਲ ਸੁਣ ਅਮਨ ਥੋੜ੍ਹਾ ਜਿਹਾ ਉਦਾਸ ਹੋ ਗਿਆ। ਕਿੱਥੇ ਗੁਆਚੇ ਫਿਰਦੇ ਹੋ? ਸੋਚਾਂ ਵਿੱਚ ਡੁੱਬ ਗਏ ਅਮਨ ਦਾ ਹੱਥ ਫੜ ਕੇ ਝੰਜੋੜਦਿਆਂ ਹਰਮਨ ਨੇ ਉਸ ਨੂੰ ਇੱਕ ਵਾਰ ਫਿਰ ਉਸੇ ਬਾਰ ਵਿੱਚ ਲੈ ਆਂਦਾ। ਮੈਂ ਤਾਂ ਲੁਧਿਆਣੇ ਜਾ ਆਇਆ, ਲੁਧਿਆਣੇ ਵਾਲੇ ਤਾਂ ਤੇਰੇ ਸਾਹਮਣੇ ਬੈਠੇ ਨੇ, ਉੱਥੇ ਕਿਸ ਨੂੰ ਮਿਲਣ ਚਲੇ ਗਏ? ਹਰਮਨ ਤਾਂ ਤੇਰੇ ਨਾਲ ਬੈਠੀ ਹੈ, ਉਸ ਨਾਲ ਤਾਂ ਤੂੰ ਗੱਲ ਹੀ ਨਹੀਂ ਕਰ ਰਿਹਾ। ਸੌਰੀ ਸੌਰੀ ਸੌਰੀ, ਮੈਂ ਭੁੱਲ ਹੀ ਗਿਆ ਕਿ ਉਹ ਮੇਰੇ ਲਾਗੇ ਹੀ ਬੈਠੀ ਹੋਈ ਹੈ। ਚੰਡੀਗੜ੍ਹ ਆ ਕੇ ਬਹੁਤ ਜ਼ਿਆਦਾ ਉੱਡਣ ਲੱਗ ਪਈ ਹੈ। ਆਪਣੇ ਸਾਹਮਣੇ ਬੈਠੀ ਹਰਮਨ ਦਾ ਚਿਹਰਾ ਦੇਖ ਅਮਨ ਨੇ ਸੋਚਿਆ, ਰਾਤ ਦਾ ਕੀ ਪ੍ਰੋਗਰਾਮ ਹੈ? ਹਰਮਨ ਨੇ ਅਮਨ ਦੇ ਚਿਹਰੇ ਲਾਗੇ ਆਪਣਾ ਚਿਹਰਾ ਕਰ ਹੌਲੀ ਜਿਹੀ ਇਹ ਗੱਲ ਪੁੱਛੀ। ਮੈਂ ਤਾਂ ਰਾਤ ਵਾਲੀ ਬੱਸ ਫੜ ਲੁਧਿਆਣੇ ਜਾਵਾਂਗਾ, ਸਵੇਰੇ ਯੂਨੀਵਰਸਿਟੀ ਡਿਪਾਰਟਮੈਂਟ ਵਿੱਚ ਗਾਈਡ ਨਾਲ ਕੁਝ ਡਿਸਕਸ ਕਰਨਾ ਹੈ। ਅਮਨ ਦੀ ਗੱਲ ਸੁਣ ਸਾਹਮਣੇ ਬੈਠੀ ਹਰਮਨ ਦਾ ਚਿਹਰਾ ਇੱਕਦਮ ਹੀ ਉਤਰ ਗਿਆ। ਮੇਰੇ ਲਈ ਅੱਜ ਦੀ ਰਾਤ ਨਹੀਂ ਰੁਕ ਸਕਦਾ? ਹਰਮਨ ਨੇ ਜਿਵੇਂ ਤਰਲਾ ਜਿਹਾ ਲਿਆ ਹੋਵੇ। ਹਰਮਨ, ਤੂੰ ਮੇਰੀ ਮਜਬੂਰੀ ਸਮਝਦੀ ਕਿਉਂ ਨਹੀਂ? ਬੜੀ ਮੁਸ਼ਕਲ ਨਾਲ ਕੱਲ੍ਹ ਗਾਈਡ ਨਾਲ ਗੱਲ ਕਰਨ ਦਾ ਸਮਾਂ ਮਿਲਿਆ। ਉਸ ਤੋਂ ਬਾਅਦ ਉਸਨੇ ਆਪਣਾ ਰਿਸਰਚ ਪੇਪਰ ਪੜ੍ਹਨ ਅਮਰੀਕਾ ਚਲੇ ਜਾਣਾ। 2-2.5 ਮਹੀਨਿਆਂ ਬਾਅਦ ਵਾਪਸ ਮੁੜੂ, ਮੇਰਾ ਕੰਮ ਲਟਕ ਜੂ। ਅਮਨ ਨੇ ਉਸ ਨੂੰ ਆਪਣੀ ਮਜਬੂਰੀ ਦੱਸੀ। ਪਲੀਜ਼ ਮੈਨੂੰ ਐਂ ਇਕੱਲੀ ਛੱਡ ਕੇ ਨਾ ਜਾ ਤੂੰ, ਰਾਤ ਰਹਿਣ ਦਾ ਪ੍ਰਬੰਧ ਮੈਂ ਕਰ ਲੈਂਦੀ ਹਾਂ। ਹਰਮਨ ਨੇ ਅਮਨ ਦਾ ਹੱਥ ਫੜ ਫਿਰ ਬੈਠ ਜਾਣ ਦੀ ਜ਼ਿੱਦ ਕੀਤੀ। ਉਹ ਇੰਨੀ ਦੇਰ ਦੇ ਤਾਂ ਆਪਾਂ ਇਕੱਠੇ ਤੁਰੇ ਫਿਰਦੇ ਹਾਂ, ਬਹੁਤ ਗੱਲਾਂ ਕਰ ਲਈਆਂ ਨੇ। ਵਾਅਦਾ ਕਰਦਾ ਕਿ ਅਗਲੀ ਵਾਰ ਰਾਤ ਰਹਿਣ ਦਾ ਪ੍ਰੋਗਰਾਮ ਬਣਾ ਕੇ ਆਵਾਂਗਾ। ਖੜ੍ਹੀ ਹੋ ਗਈ ਹਰਮਨ ਦੇ ਮੋਢੇ ਉੱਤੋਂ ਦੀ ਆਪਣੀ ਬਾਂਹ ਵਲਦਿਆਂ ਅਮਨ ਨੇ ਇਹ ਗੱਲ ਆਖੀ ਤਾਂ ਉਸਨੇ ਆਪਣੇ ਮੋਢੇ ਉੱਤੋਂ ਦੀ ਵਲੀ ਹੋਈ ਅਮਨ ਦੀ ਬਾਂਹ ਨੂੰ ਇੱਕ ਤਰ੍ਹਾਂ ਨਾਲ ਝਟਕਾ ਦਿੱਤਾ ਤੇ ਉਸ ਤੋਂ 2 ਕਦਮ ਦੂਰ ਹੋ ਜਾ ਖੜ੍ਹੀ।
ਨਿੱਕੀਆਂ ਨਿੱਕੀਆਂ ਗੱਲਾਂ ਤੇ ਨਾਰਾਜ਼ ਨਹੀਂ ਹੋਈਦਾ। ਅਮਨ ਨੇ ਅੱਗੇ ਵਧ ਉਸ ਨੂੰ ਗਲਵੱਕੜੀ ਵਿੱਚ ਲੈ ਲਿਆ। ਹਰਮਨ ਉਸ ਦੇ ਗਲ ਲੱਗ ਰੋਣ ਲੱਗ ਪਈ। ਉਸ ਦੇ ਮੂੰਹੋਂ ਕੋਈ ਆਵਾਜ਼ ਤਾਂ ਨਾ ਨਿਕਲੀ, ਪਰ ਅਮਨ ਨੇ ਉਸ ਸਭ ਕਾਸੇ ਨੂੰ ਮਹਿਸੂਸ ਜ਼ਰੂਰ ਕੀਤਾ। ਸਵੇਰੇ ਜਲਦੀ ਮੈਨੂੰ ਬੱਸ ਸਟੈਂਡ ਤੇ ਛੱਡਣ ਜਾਣਾ ਪਵੇਗਾ। ਅਮਨ ਦੇ ਮੂੰਹੋਂ ਨਿਕਲੇ ਇਹ ਬੋਲ ਸੁਣ ਹਰਮਨ ਦੀਆਂ ਬਾਹਾਂ ਪੂਰੀ ਤਰ੍ਹਾਂ ਅਮਨ ਦੀ ਗਰਦਨ ਦੁਆਲੇ ਜਕੜੀਆਂ ਗਈਆਂ। ਜਦੋਂ ਉਹ ਬੀਅਰ ਬਾਰ ਅੰਦਰੋਂ ਬਾਹਰ ਨਿਕਲੇ ਤਾਂ ਅਸਮਾਨ ਵਿੱਚ ਤੁਰੇ ਫਿਰਦੇ ਚੰਨ ਨੂੰ ਵੇਖ ਹਰਮਨ ਨੂੰ ਲੱਗਿਆ ਜਿਵੇਂ ਉਸਨੇ ਚੰਨ ਨੂੰ ਫੜ ਆਪਣੀ ਮੁੱਠੀ ਵਿੱਚ ਘੁੱਟ ਲਿਆ ਹੋਵੇ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।